ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਉਰੇ ਫਿਰ ਕੁੱਤੇ ਪੋਟੀ ਨਹੀਂ ਕਰਦੇ, ਹੈ ਨਾ ਮੰਮਾ? ਕੁੱਤੇ ਪੋਟੀ ਨਹੀਂ ਕਰਦੇ, ਨਹੀਂ ਤਾਂ।
ਮੈਂ ਬੈਠੇ ਰਹੋ, ਡਿੱਕੀ ਜਾਓ। ਹਾਂ। ਹੁਣ ਨਾਨੀ ਨੂੰ ਤੇਲ ਚੋ ਕੇ ਨਹੀਂ ਤਾਰਨ ਆ ਰਹੀ, ਨੀਚੇ ਉਤਰਿਆ। ਦੇਖੀ ਲੈ ਦੱਸ। ਆਪਾਂ ਆ ਗਏ ਆਪਣੇ ਪੇਕੇ।
ਸਤਿ ਸ੍ਰੀ ਅਕਾਲ ਨਾਨੀ ਜੀ।
ਸਤਿ ਸ੍ਰੀ ਅਕਾਲ। ਦੇਖਿਆ ਉਹ ਤੈਨੂੰ ਦੇਖਾ ਬਾਹਰ। ਅੱਜ ਸਕੂਲ ਭਗਾ ਦੇ ਗਈ ਹੈ।
ਨਾਨੀ ਕੋਲ ਆਣਾ ਤਾਂ।
ਬਗੈਰ ਮਿਲੇ ਜਾਏ ਨਾ।
ਹੈਂ?
ਸਤਿ ਸ੍ਰੀ ਅਕਾਲ। ਹੋ ਗਈ ਤੂੜੀ ਤਾੜੀ?
ਸਤਿ
ਸਤਿ ਸ੍ਰੀ ਅਕਾਲ।
ਉਦਮ ਹੈ।
ਥਾਨੇ ਉਦਮ ਨੇ ਵਿਹਲੇ ਕਰਿਆ ਹੈ। ਜੇ ਉਦਮ ਬਿਮਾਰ ਹੋਏ ਤਾਂ ਤਮੇਂ ਗੇੜੇ ਮਾਰ ਰਹੇ, ਜੇ ਉਦਮ ਨਾ ਬਿਮਾਰ ਹੁੰਦਾ ਤਾਂ ਕਿਸੇ ਨੇ ਨਹੀਂ ਦੇਖਣਾ।
ਫਿਰ ਕਿਹਨੇ ਆਣੇ ਤਾਂ? ਫਿਰ ਉਦਮ ਜਿੱਦ ਕਰਨ ਲੱਗ ਜਾਂਦਾ, ਮੈਂ ਤਾਂ ਨਾਨੀ ਕੋਲ ਜਾਣਾ ਹੀ ਜਾਣਾ, ਜੋ ਮਰਜ਼ੀ ਕਰ ਲਓ। ਫਿਰ ਆਪੇ ਲੈ ਕੇ ਆਵੇ।
ਹਾਂ। ਉਰੇ ਤਾਂ ਲੋਕ ਵਿਹਲੇ ਹੋ ਗਏ।
ਵਿਹਲੇ ਤਾਂ ਮਾਰੇ ਵੀ ਹੋ ਗਏ।
ਚਲੋ। ਅੱਧਾ ਜਿਹਾ ਹੋ ਗਿਆ ਹੈ ਨੀ। ਹਾਂ ਪੁੱਤ, ਇਹ ਵੀ ਬੈਠੇ ਨਹੀਂ ਅੜ ਗਏ। ਮਾਮੀ ਕਹਿ ਰਹੀ, ਮੈਨੂੰ ਮਿਲੇ ਬਗੈਰ ਨਾ ਉਦੋਂ ਜਾਏ। ਮਾਮੀ ਆ ਜਾਏਗੀ 5 ਵਜੇ।
ਜਾ ਰਹੇ ਹਮੇਂ ਤਾਂ ਬਸ।
वही जा रहे हैं।
ਹੋਰ?
क्या जाके देखेंगे, उधम जाएंगे ਤਾਂ जाएंगे। उधम जाइयो ना, जाओ कहते।
ਹਾਂ, क्या हुआ है?
ये तो भेज दे। है ना? ये तो भेज दिए। क्या समझ जाओ।
ਲੈ।
बाबा क्या कह रहे हैं? जेड़े पे झाड़ा करा खाए हैं। हैं?
ਬਾਬੇ ਨੇ ਕਹਿ ਦਿੱਤਾ ਸਵਾ ਮਹੀਨੇ ਬਾਅਦ।
ਵੀ ਫਿਰ ਨਾਨਕੇ ਆ ਉਰੇ। ਹਾਂ। ਵੀ ਮੈਂ ਤਾਂ ਆਪਣੇ ਨਾਨਕੇ ਜਾ ਰਿਹਾ। ਹਾਂ।
ਬਾਬੇ ਨੇ ਕਹਿ ਦਿਆ ਸਵਾ ਮਹੀਨੇ ਬਾਅਦ ਗੁਰੂ ਦੇ ਬਣਾ ਕੇ ਮੱਥਾ ਟੇਕ ਦੇ।
ਹਾਂ। ਉਹ ਦੀਦੀ ਨੇ ਜੋ ਅੱਖਾਂ ਦੀ ਮੁੜਾ ਹੋਈ ਜਾ, ਹਾਂ। ਉਹ ਖੇ ਜੇ ਮਰੀ ਜਾ, ਹਾਂ। ਇਹ ਕਹਿ ਰਹੇ ਬਸ ਆ ਧਾਗਾ ਚ ਕੰਮ ਪਾ ਦਿਆ।
ਬਾਬਾ ਕਾ ਹੱਥੋਂ ਬੰਨਿਆ ਵਾ ਧਾਗਾ। ਮੈਂ ਕਿਹਾ ਹਾਂ, ਕਹਿੰਦਾ ਫਿਰ ਅਸਰ ਕਿਆ ਹੋਏਗਾ?
ਮੈਂ ਕਿਹਾ ਮੁੰਡੇ ਨੇ ਬੰਨਿਆ।
ਹਾਂ। ਫਿਰ ਕਢਾ ਕੇ ਕਰਿਆ, ਹੁਣ ਨਹੀਂ ਮੈਂ ਪਾਉਂਦਾ, ਮੈਂ ਤਾਂ ਇਹਨੂੰ ਕੱਢਣੇ ਨੇ, ਫਿਰ ਮੈਂ ਮਸਾਂ ਪਾਇਆ ਗਲ ਨੂੰ।
ਬਾਬੇ ਨੇ ਪਵਾਇਆ ਵੀ ਕਹਿ ਕੇ।
ਹੋਰ?
ਹੁਣ ਤੇ ਪਾਣਾ ਹੀ ਨਹੀਂ ਤਾਂ ਹੁਣ
ਪਾਏਗਾ ਤਾਂ ਹੀ ਛੇਤੀ ਠੀਕ ਹੋ ਗਿਆ। ਹੋਰ?
ਐ ਕਹੀ ਜਾਏਗਾ, ਮੈਨੂੰ ਤੰਗ ਕਰਾਂ, ਮੈਨੂੰ ਤੰਗ ਕਰਾਂ, ਸਮਝ ਮੈਨੂੰ ਤੰਗ ਕਰੀ ਜਾਂਦਾ। ਕੱਲ ਲੱਡੂ ਖਿਲਾਏ।
ਹੋਰ ਖਾ ਲੈ ਲੱਡੂ।
ਮੋਤੀ ਚੂਰ ਕੇ ਲੱਡੂ।
ਨਾ ਖਾਂਦੀ ਲੱਡੂ।
ਲੈ, ਸੁਣ ਲੈ।
ਤੇਰੇ ਤੰਗ ਨਾ ਕਰਾਂ ਕਰਾਂ।
ਕੇ ਕਹਿੰਦੇ ਲੱਡੂ ਖਵਾਏ ਹੈ? ਯੂ ਮੈਂਨੇ ਗੌਰ ਰੱਖਾਂ 10-20 ਰੁਪਏ ਕੀ ਵੀ। ਹੈਂ? ਤਾਂ ਕਿ ਲੱਡੂ ਖਾਣੇ ਹੈ? ਫਿਰ?
ਫਿਰ ਹਮੇਂ ਖਿਲਾਤੇ ਲੱਡੂ।
ਪੈਸੇ ਲਾਂਦੇ ਫਿਰ, ਉਹ ਤਾਂ ਪੈਸੇ ਲਾਂਦੇ ਵਿੱਚ ਹੀ ਕਹਾਂ ਨੇ। ਪੈਸੇ ਹੀ ਲਾਂਦੇ ਨੇ।
क्या ਮਿਲ ਗਏ? ਫਿਰ ਗਲਤੀ ਕਰਤੀ, ਤੂੰ ਸੈੱਟ ਹੋ ਰੱਖ, ਉੱਥੇ ਬਾਹਰ ਬੁਲਾ ਲੈਂਦੇ, ਮੋੜ ਪਾ ਮਿਲਣਾ ਹੀ ਤਾਂ।
ਰੋਟੀ ਨਹੀਂ ਖਾਂਦੇ, ਚਾਹ ਨਹੀਂ ਪੀਂਦੇ।
ਕਹਿੰਦੇ ਚਲੋ ਜੀ ਮਿਲ ਲੈ।
ਕੁਛ ਨਹੀਂ ਖਾਂਦੇ।
ਚੱਲ ਮਿਲ ਲੈ, ਚੱਲ ਚੱਲੀਏ। ਬੂਟ ਕਿੱਥੇ ਕਿੱਥੇ?
ਚਲੋ ਤੁਮ ਚਲੋ।
ਚਲੋ ਚੱਲੀਏ।
ਚਲੋ।
ਮੈਂ ਕਿਹਾ ਜਦ ਆਪਣੇ ਨਾਨਕੇ ਜਾਵਾਂ, ਪਰ ਤੂੰ ਹੁਣ ਕੀ ਯਾਦ ਹੈ? ਹੁਣ ਮੁੰਡਾ ਨਾਨਕੇ ਦੇ ਚਲੇ ਜਾਊਗਾ।
ਇਹ ਸਹੁਰੇ ਹੈ।
ਨਾ ਨਾ, ਫਿਰ ਉਸਕੇ ਤਾਂ ਨਾਨਕੇ ਹੈ।
ਫਿਰ ਉਸਕੇ ਤਾਂ ਨਾਨਕੇ ਹੈ, ਕੋਈ ਬਾਤ ਨਹੀਂ ਫਿਰ।
ਉਹ ਕਿੱਥੇ ਚਲੇ ਜਾਊਗਾ?
ਉਹ ਤਾਂ ਭੇਜ ਦੇ ਇਹਨਾਂ ਨੂੰ।
ਨਾਨੀ ਮੰਮਾ ਕਹਿ ਰਹੀ ਭੇਜ ਦੇ ਇਹਨਾਂ ਨੂੰ। ਊਧਮ ਕਹਿ ਰਿਹਾ ਮੇਰੀ ਮੰਮਾ ਮੈਨੂੰ ਤੰਗ ਕਰਾ ਹੈ। ਮੈਂ ਫਿਰ ਠੀਕ ਹੈ, ਤੂੰ ਆਪਣੀ ਦਾਦੀ ਕੋਲ, ਆਪਣੇ ਪਾਪਾ ਕੋਲ ਰਹੀਂ, ਮੈਂ ਚਲੀ ਜਾਵਾਂਗੀ। ਕਹਿੰਦਾ ਤੂੰ ਕਿੱਧਰ ਚਲੀ ਜਾਊਂਗੀ? ਮੈਂ ਰਹਾਂਗਾ ਤਾਂ ਤੈਨੂੰ ਉਰੀ ਛੱਡ ਕੇ ਜਾਵਾਂਗਾ।
ਉਹ ਤੇ ਛੱਡਿਆ ਮੈਂ ਇਹਨੂੰ, ਮੁੰਡਾ ਇਹਨਾਂ ਦਾ ਕੀ ਕਰਾਉਣਾ ਤਾ? ਤੂੰ ਕੱਲਾ ਹੀ ਆ ਜਾਂਦਾ। ਮੌਤ ਦੇ ਚਾਰ ਦਿਨ ਝਾੜੇ ਕਰਾ ਕੇ ਫੇਰ ਵਗ ਜਾਂਦਾ।
ਮੰਮੀ ਦੇ ਦੇ ਮੰਮਾ।
ਲੈ ਰਹੀ ਨਾਨੀ, ਮੰਮਾ ਲੈ ਰਹੀ।
ਨਾਨੀ ਦਾ ਪਾਣੀ ਦਾ ਸਵਾਦ।
ਨਾਨੀ ਕਾ ਪਾਣੀ, ਨਾਨੀ ਨੇ ਵੀ ਘਰ ਕੇ ਤਾਂ ਪਾਣੀ ਸਵਾਦ ਹੈ। ਜਿਸ ਨੂੰ ਕਹਾ ਹੈ, ਕਦੇ ਕਹੇਗਾ ਨਾਨੀ ਕੋਲ ਤੇ ਢੋਲ ਭਰਾ ਕੇ ਛੋਲੇ ਕੇ ਲਿਆਓ, ਕਦੇ ਕਹੇਗਾ ਨਾਨੀ ਕੋਲ ਤੇ ਟੈਂਕੀ ਭਰਾ ਕੇ ਪਾਣੀ ਲਿਆਓ। ਲੈ ਪੀ ਲੈ ਪਾਣੀ।
ਲੈ ਲੈ ਪਾਣੀ ਪੀ ਲੈ। ਘੱਟ ਸਮੇਂ ਨਹੀਂ ਹੈਗੇ। ਤੇ ਮੁੰਡੇ ਰਵਾ ਕੇ ਖੁਸ਼ ਹੈ। ਉਹ ਤਾਂ ਜਾਣਾ ਹੀ, ਮੈਂ ਇਹਨਾਂ ਨੂੰ ਭੇਜ ਦਿਆਂ। ਹੋ ਗਏ, ਰਵਾ ਦੇ ਕੋਈ ਬਾਤ ਹੈ। ਨਾਲੇ ਜਿਵੇਂ ਜਵਾਕ ਹੈ ਜੀ। ਹਾਂ, ਲੈ ਪਾਣੀ ਪੀ ਲੈ। ਲੈ, ਚੱਲ। ਹੈਂ? ਇਹ ਤੈਨੂੰ ਜਾਣਾ ਹੈ ਖਜਾਮਾ, ਮੇਰੀ ਨਾਨੀ ਕਹੇਗੀ ਜਾਓ, ਤੂੰ ਜਬ ਰੋ ਦੇ ਆ ਜਾ ਵਗ ਜਾ। ਉਹ ਤੈਨੂੰ ਜਾਣਾ ਹੀ ਨਾ, ਲੈ ਪਾਣੀ ਪੀ ਲੈ। ਲੈ ਪੁੱਤ। ਲਾਲੀ ਦਾ ਉਹ ਖਜਾ ਦੇ।
ਹੋਰ ਕੋਈ ਕੰਮ ਹੈ?
ਲਾਲੀ, ਇਹ ਤੇਰੇ ਨੂੰਹ ਆ ਜਾਏਗੀ 5 ਸਾਲ ਨੂੰ, 10 ਸਾਲ ਨੂੰ, ਹੈਂ? ਫਿਰ ਤੂੰ ਸਿਆਣਾ ਬਣੇਗਾ ਕਿ ਜਵਾਕ ਬਣੇਗਾ?
ਫਿਰ ਤਾਂ ਜਵਾਕ ਹੀ ਬਣੇਗਾ, ਬੁੱਢੇ ਹੋ ਗਏ।
ਬੁੱਢੇ ਹੋ ਗਏ, ਬੁੱਢੇ ਹੋ ਕੇ ਨਿਆਣੇ ਬਣ ਜਾਏਗਾ। ਉਹ ਸਾਨੂੰ ਦੱਸ, ਮੁੰਡੇ ਨੂੰ ਦੇ ਦੇ ਨਾ, ਪਾਣੀ ਪੀ ਲੈ। ਇਹਨੇ ਨਾ ਆਪ ਤਾਂ ਪੀ ਲਿਆ, ਆਪਣੇ ਖੁਸ਼ ਹੋ ਰਹੇ ਹੈ। ਉਹ ਦੇਖਦੇ ਤੈਨੂੰ ਖਜਾਮਾ। ਤੂੰ ਇਹਨੇ ਸਮੇਂ ਨੇ ਪਹਿਲਾਂ ਖਾ ਪੀ ਲੇਗਾ। ਮੌਤ ਤੇ ਲੈ, ਲੈ ਪੀ ਲੈ ਪਾਣੀ। ਤੇ ਸਬਜ਼ੀ ਬਣਾਣੀ, ਛੋਲੇ ਭਿਓਏ ਪਏ।
क्या है, ਦੱਸ ਦੇਖੀ।
ਉਹ ਇਹ ਮੁੰਡੇ ਨੂੰ ਖਜਾਵਾ ਹੀ ਬਹੁਤ ਹੈ, ਜੋ ਜਮੀ ਜਵਾਕ ਬਣਿਆ ਹੁੰਦਾ ਨਹੀਂ ਤੇ ਨਾ ਤੂੰ। ਜੇ ਦੋ ਹੀ ਪੀ ਗਏ ਨਾ ਗਲਾਸ ਪਾਣੀ ਕੇ, ਤੂੰ ਰਹਿ ਗਿਆ, ਲੈ ਮੈਂ ਬੈਠਾ ਕਰ।
ਆਪਾਂ ਨਾ ਥੋੜੀ ਬਣਾਣੀ ਹੈ ਜਗ੍ਹਾ।
ਲੈ ਲੈ ਪਾਣੀ ਪੀ ਲੈ ਪੁੱਤ।
ਚੱਲ।
ਹੁਣ ਨਹੀਂ ਜਾਂਦਾ ਉਦੋਂ ਤੇਰੇ ਗੱਲ ਨੂੰ ਜਾਊਗਾ।
ਲੋ, ਚੱਲ ਟਾਈਗਰ, ਖੜਾ ਹੋ, ਪਾਣੀ ਤਾਂ ਪੀ ਫਿਰ।
ਪਾਣੀ ਪੀ ਲੈ। ਥੋੜਾ ਜਿਹਾ ਕੁੱਤਾ ਲਿਆਏ ਹੋਰ।
ਮੰਮੀ, ਹਾਂ, ਮੰਮੀ ਬੋਲ ਰਹਾ।
ਕੁੱਤੇ ਨੂੰ ਦੱਸਾਂ ਤੈਨੂੰ, ਹਾਂ ਕੁੱਤੇ ਕੀ ਗੱਲਾਂ ਸੁਣ ਲੈ।
ਹਾਂ ਪੁੱਤ, ਹੋਰ ਕੁੱਤਾ ਲਿਆਏ।
ਸਵੇਰੇ ਹੀ ਕੁੱਤੇ ਨੂੰ ਪਹਿਲਾਂ ਦਹੀਂ ਲਾਵਾਂ ਰੋਟੀਆਂ ਕੇ ਚਾਰ ਚਾਰਾਂ ਕੇ ਹੈ।
ਬਾਬਾ ਦਹੀਂ ਤਾਂ ਲਾਣਾ ਹੋ ਜਾਣਾ ਵੀ ਹੱਥ ਉੱਤ ਵਢਵਾ ਲਈਏ, ਦੰਦ ਵੱਢਦੇ ਆ ਨਾ, ਦੱਸ ਵੀ ਦਈ।
ਨਾ ਐ ਨਹੀਂ ਆਂਦਾ ਮੇਰੇ,
ਹੋਰ ਤਾਂ ਟੀਕੇ ਵੀ ਲੱਗ ਜਾਣ, ਫੇਰ ਨੀ ਟੀਕੇ ਲੱਗਦੇ ਹੈਗੇ।
ਐ ਨਹੀਂ ਮੇਰੇ ਆਂਦਾ, ਐ ਨਹੀਂ ਆਂਦਾ ਮੇਰੇ।
ਤੈਨੂੰ ਪੁੱਛ ਲਿਆ ਇਹਦੇ ਗੁਆਂਢੀਆਂ ਦੇ।
ਫਰੈਂਡਲੀ ਕੁੱਤਾ ਹੋਣਾ ਤਾਂ ਫਰੈਂਡਲੀ।
ਫਰੈਂਡਲੀ ਕੁੱਤਾ। ਦਾਦਾ ਕਹਿ ਰਿਹਾ ਅੱਜ ਇੱਕ ਭਾਈ ਕਹਿ ਰਿਹਾ, ਉਹ ਬਾਈ ਕੁੱਤਾ ਥਾਰੇ ਪਾਪਾ ਕਹਿ ਰਿਹਾ, ਉਹ ਕਹਿ ਰਿਹਾ ਤੇਰਾ ਦਾਦਾ ਕਹਾ ਰੌਲਾ ਪਾਉਣ ਲੱਗੇ ਹੋਏ। ਉਦੋਂ ਕਹਿ ਰਿਹਾ ਹੁਣ ਤਾਂ 4000 ਰੁਪਏ ਮੰਗਿਆ ਵਾ ਏ ਖਾਤੇ, ਜੇ ਕੁੱਤਾ ਚਲੇ ਗਿਆ ਜਿੰਨੀ ਦਾਦੇ ਕੀ ਪੈਨਸ਼ਨ ਹੈਗਾ 25,000 ਲੈ ਕੇ ਛੱਡਾਂਗਾ।
ਹਾਂ ਹਾਂ।
ਕਹਾ ਕੁੱਤਾ ਲਿਆ ਛੱਡ ਕੇ ਮੰਮੀ ਨੇ ਕਹਿ ਦਿਆ ਹੁਣ ਦੇ ਬਾਅਦ ਨਾ ਕਹਾ ਕਹਿ ਦੇ ਕੁੱਤੇ ਨੂੰ ਕਹਾ।
4000 ਮਾ ਕੁੱਤਾ।
20-25,000 ਕੁੱਤਾ ਆਏਗਾ ਉਹ, ਜੇ ਆਪਾਂ ਲੈ ਆਏਂਗੇ ਛੋਟਾ ਜਿਹਾ ਕਹਿੰਦੇ
ਹਾਂ
20,000 ਦਾ
ਨੇ
ਹਾਂ ਹਾਂ
ਬੱਚਾ ਆਵਾ।
ਬੱਚਾ ਆਏਗਾ ਉਹ ਵੀ ਐਡਾ ਕੁ, ਫਿਰ ਉਹ ਪਾਲेंगे ਤਾਂ ਐਡਾ ਹੋਏਗਾ।
ਹਾਂ ਹਾਂ
ਦਾਦੀ ਦਾਦੇ ਨੂੰ ਡਰਾਣ ਗਈ, ਹੁਣ ਕਹਿ ਦਿਆ ਕਹਾ ਤੇ ਪੈਨਸ਼ਨ ਬਚਾਣੀ ਹੈ ਕਿ ਕਹਾ ਕੁੱਤੇ ਪਰ ਲਾਣੀ।
ਹਾਂ। ਨਾ ਕੁੱਤਾ ਹੀ ਜਗ੍ਹਾ ਜਗ੍ਹਾ ਤੇ ਫੋਟੋ ਫੋਟੋ ਹੈਗੀ ਹੈ।
ਫੋਟੋ ਨਹੀਂ ਖਿੱਚੀ ਹੈ ਵੀ ਅਜੇ। ਐਡਾ ਬੜਾ ਕੁੱਤਾ ਹੈ, ਕੁੱਤੇ ਲੈ ਕੇ ਐਡਾ ਬੜਾ ਹੈ।
ਹਾਂ ਹਾਂ।
ਉਹ ਜਿਹੜੇ ਉਦੋਂ ਵੀ ਟਿਊਸ਼ਨ ਵਾਲੀ ਪਹਿਲੀ ਸੀ ਉਹਦੇ ਘਰ ਹੈ ਨਾ, ਕੁਛ ਨਹੀਂ ਕਹਿੰਦਾ, ਹਮੇ ਬਾਹਰ ਨਿਕਲेंगे
ਮੈਂ ਉਹ ਨਾ ਤੱਕ ਕੁੱਤਾ ਬੜਕਾ ਵੜਦਾ ਹੋਏਗਾ।
ਬੱਚਾ ਹੀ ਹੈ ਉਹ, ਨਿਆਣਾ ਜਿਹਾ ਹੀ ਹੈ ਕੁੱਤਾ, ਨਿਆਣਾ ਹੀ ਹੈ ਹਾਲਾ।
ਹਮਾਰੇ ਗੈਲ ਖੇਲੇਗਾ। ਹਜੇ ਤਾਂ ਹੈ ਤਾਂ ਨਿਆਣਾ ਹੈ, ਹਜੇ ਬਹੁਤਾ ਬੜਾ ਨਹੀਂ
ਉਹ ਕੱਦ ਮਾ ਬੜਾ ਉੱਚਾ ਹੈ।
ਹਾਂ, ਤੂੰ ਕਿੱਥੇ ਤੇ ਲਿਆਇਆ ਤੂੰ ਲਾ ਕੇ?
ਖੇਤਾਂ ਮਾ ਨਾ।
ਹਾਂ, ਉਹ ਲੈ ਭੱਜ ਗਿਆ ਕਿਤੇ ਹੈ ਛੁੱਟ ਛੱਡ।
ਪਤਾ ਨਹੀਂ ਕਿਆ ਹੋਇਆ ਕਿਆ ਨਹੀਂ।
ਇੱਕ ਨਾ ਭਈਆ ਗੋਹਾ ਗੇਰਨ ਨੂੰ ਚੜਤਾ।
ਹਾਂ
ਭਈਏ ਗੱਲ ਪਤਾ ਨਹੀਂ ਕਿਸ ਤਰ੍ਹਾਂ ਭਈਏ ਕੋਲ ਚਲੇ ਗਿਆ, ਪਤਾ ਨਹੀਂ ਰੇੜੀ ਗੇਟ ਚਲੇ ਗਿਆ।
ਹਾਂ ਹਾਂ
ਮੈਂ ਖੇਤਾਂ ਨੂੰ ਗਿਆ, ਭਈਏ ਕੋਈ ਲਾਗ ਨੂੰ ਲੰਘ ਰਿਹਾ, ਮੈਨੂੰ ਕੁੱਤਾ ਭੌਂਕਣ ਲੱਗ ਗਿਆ।
ਹੂੰ ਹਾਂ।
ਮੈਂ ਪੁੱਛ ਪੁੱਛ ਕਰ ਦਿਆ, ਪੁੱਛ ਪੁੱਛ, ਕੁੱਤਾ ਪੂੰਛ ਲੱਗ ਗਿਆ ਲਾਉਣ।
ਹਾਂ ਵੀ ਭੌਂਕੇ ਨਾ ਮੈਨੂੰ।
ਮੈਂ ਭਈਏ ਨੂੰ ਕਿਹਾ, ਮੈਂ ਕੁੱਤਾ ਤੇਰਾ, ਮੈਂ ਦੇਖਿਆ ਤਾਂ ਹੈ ਨਹੀਂ ਤੇਰੀ ਗੱਲ ਕਦੇ।
ਹਾਂ
ਨਹੀਂ ਕਹਿੰਦਾ ਮੇਰਾ ਨਹੀਂ ਹੈ, ਮੇਰੀ ਗੱਲ ਆ ਗਿਆ ਕਹਾ ਕਿ ਪਿੰਡ ਮਤੇ।
ਹਾਂ
ਮੈਂ ਕਿਹਾ, ਮੈਂ ਬੁਲਾ ਲਿਆ ਕੋਲ, ਬੁਲਾ ਕੇ ਸਿਰ ਪਰ ਹੱਥ ਫੇਰ ਦਿਆ।
ਹਾਂ
ਸਿਰ ਪਰ ਹੱਥ ਫੇਰਿਆ ਵਾ, ਮੈਂ ਲੰਘ ਗਿਆ ਆਪਣੀ ਮੋਟਰ ਪਾ ਖੰਜੂਰ ਵਾਲੀ ਪਾ।
ਹਾਂ ਹਾਂ
ਪੂਰਵਾ ਮੇਰੇ ਪਿੱਛੇ ਪਿੱਛੇ ਲੰਘ ਗਿਆ।
ਹਾਂ
ਮੱਖੀਆਂ ਪਾਣੀ ਦੇਖ ਰਿਹਾ, ਮੈਂ ਮੱਖੀਆਂ ਪਿੱਛੇ ਪਿੱਛੇ।
ਹਾਂ
ਜਦ ਮੈਂ ਫਿਰ ਉੱਥੇ ਸੇ ਲੱਗਿਆ ਤੁਰਨ, ਮੈਂ ਮੋਟਰਸਾਈਕਲ ਸੀਟ 'ਤੇ ਹੈਗਾ ਹੱਥ ਮਾਰਿਆ, ਸੀਟ 'ਤੇ ਚੜ ਗਿਆ ਪਿੱਛੇ।
ਹਾਂ ਹਾਂ ਹਾਂ
ਸੀਟ 'ਤੇ ਜਿਹੜਾ ਬੈਠ ਨਹੀਂ ਹੋਇਆ ਕੁੱਤੇ ਮੈਂ ਤਲੇ ਗਿਰ ਗਿਆ। ਫਿਰ ਦੌੜਿਆ ਆਇਆ ਮੇਰੀ ਗੱਲ ਘਰਾਂ
ਹਾਂ
ਉਹਦੇ ਵੀ ਬਾਜ ਘੱਟ ਕਰ।
ਨੂੰ ਆ ਗਿਆ।
ਹਾਂ।
ਹੁਣ ਘਰਾਂ ਰਹਿ ਰਿਹਾ।
ਅੱਛਾ, ਉਹ ਜਿਸਕਾ ਹੈ ਉਹ ਆਇਆ ਨਹੀਂ ਭਾਈ।
ਕੱਲ ਨਾ ਕੱਲ ਪਾਪਾ ਜੀ ਪਾਪਾ ਜੀ ਲੈ ਕੇ ਗਿਆ ਟਰੈਕਟਰ, ਉਹ
ਆਂਦਾ।
ਹਾਂ
ਵੀ ਟਰੈਕਟਰ ਪਰ ਚੜ ਗਿਆ, ਟਰੈਕਟਰ ਜਿਹੜੀ ਸੀਟ ਹੈ ਉਸਕੇ ਨੀਚੇ ਬੈਠ ਗਿਆ, ਗੈਲ ਖੇਤਾਂ ਮਾ ਗਿਆ।
ਉਹ ਗੇਅਰ ਬਾਕਸ ਬੈਠਾ ਨੀਚੇ ਜਗ੍ਹਾ ਤਾਂ ਹੋਊਗੀ।
ਗੇਅਰ ਬਾਕਸ ਦੇ ਨੀਚੇ ਬੈਠਿਆ, ਉੱਥੇ ਬੈਠੇ ਰਿਹਾ।
ਹਾਂ
ਉਹ ਤਾਂ ਇੰਨਾ ਔਖਾ ਡਰਕਾ ਜਿਹੜਾ ਕੋਈ ਤਾਰੇ ਕੁੱਤੇ ਨੂੰ, ਕੁੱਤਾ ਭੌਂਕੇ ਕਰਿਆ ਉਸਨੂੰ। ਕਹ ਮੈਂ ਤਾਂ ਮੱਕੀ ਦੇ ਵਿੱਚ ਲੰਘ ਕੱਖ ਚਕਾਨ ਭਈਏ ਨੂੰ, ਆਪੇ ਹੇਠ ਉਤਰ ਗਿਆ।
ਹੂੰ
ਫੇਰ ਪਾਪਾ ਟਰੈਕਟਰ ਲੈ ਪਾਪੇ ਦੇ ਮੂਹਰੇ ਘਰਾਂ ਆ ਗਿਆ। ਉਹਨੂੰ ਇਹ ਧਰ ਕੇ ਪਤਾ ਲੱਗੇ ਵੀ ਜੋ ਮਾਰਿਆ ਪਹਿਲਾਂ ਘਰਾਂ ਆ ਗਿਆ, ਪਹੁੰਚ ਗਿਆ।
ਪਹਿਲਾਂ
ਹੁਣ ਜੇ ਲਾਲੀ ਬਾਹਰ ਨਿਕਲ ਗਿਆ, ਕੁੱਤਾ ਜੇ ਸੁੱਤਾ ਪਿਆ, ਕੁੱਤੇ ਨੇ ਉੱਠ ਕੇ ਪਿੱਛੇ ਪਿੱਛੇ ਜਾਣਾ, ਉਦੋਂ ਨਿਕਲ ਲਿਆ ਪਿੱਛੇ ਪਿੱਛੇ ਜਾਣਾ, ਉਹ ਦੂਸਰੇ ਦੋ ਕਰੇਂਗੇ ਉਸਨੂੰ।
ਹੂੰ ਹੂੰ।
ਰਾਤ ਦਾ ਸੀਨ ਦੱਸ, ਰਾਤ ਦਾ।
ਰਾਤ ਬਈ 11 ਵਜੇ ਤੱਕ ਕੁੱਤੇ ਗਾਹ ਪਾਈ ਗਏ ਵੀ ਤੂੰ ਕਿੱਥੇ ਦਾ।
ਵੀ ਹਾਂ, ਵੀ ਤੂੰ ਕਿੱਥੇ ਦੇ ਆ ਗਿਆ?
ਉਹ ਜਿਹੜਾ ਮੇਰਾ ਗੇਟ ਆ ਮੈਂ ਅੰਦਰ ਬਣਾ ਜਾਲੀ ਦਰਵਾਜ਼ਾ, ਇਸ ਕੁੱਤੇ ਨੇ ਮੱਲ ਲਈ ਉਹ ਜਗ੍ਹਾ,
ਹਾਂ ਹੂੰ ਹੂੰ।
ਪਹਿਲਾਂ ਉੱਥੇ ਟੋਮੀ ਬੈਠਾ ਦਾ,
ਉਹ ਦੋਏ ਉਸਨੂੰ ਐ ਘੂਰ ਆਏ।
ਹੈਂ?
ਪਹਿਲਾਂ ਉੱਥੇ ਟੋਮੀ ਬੈਠਾ ਦਾ।
ਪਹਿਲਾਂ ਟੋਮੀ ਬੈਠੇ ਕਰਤਾ, ਹੁਣ ਟੋਮੀ ਉਸਨੂੰ ਘੂਰ ਆ ਵੀ ਤੈਂ ਮੇਰੀ ਜਗ੍ਹਾ ਮੱਲ ਲਈ।
ਹਾਂ
ਦੋਨੇ ਰਾਤ ਨੂੰ ਉਸਨੂੰ ਦੇਖ ਰਹੇ ਦੋਨੇ, ਇੱਕ ਇੱਧਰ ਬੈਠੇ, ਇੱਕ ਇੱਧਰ
ਹਾਂ ਹਾਂ, ਇੱਕ ਉਹ ਆਰਾਮ ਤੇ ਬੈਠੇ ਐ, ਉਹਨੂੰ ਐ ਘੂਰ ਰਹੇ ਵੀ ਜੇ ਤੂੰ ਹੱਲਿਆ ਤੈਨੂੰ ਖਾ ਨਾ ਜਾਵੇ। ਹਮੇਂ ਅੱਧੀ ਰਾਤ ਤੱਕ, 11 ਵਜੇ ਤੱਕ ਹਮੇਂ
ਕੋਈ ਚਾਹੇ ਬੰਦਾ, ਚਾਹੇ ਕੁੱਤੇ ਹੈ, ਚਾਹੇ ਡੰਗਰ ਹੈ, ਹਨਾ?
ਹਾਂ।
ਕੋਈ ਨਹੀਂ ਕਿਸੇ ਨੂੰ ਉਹ ਕਰਦਾ ਬਰਦਾਸ਼ਤ, ਹੈ ਨਹੀਂ।
ਨਾ। ਬਈ ਕੁੱਤੇ ਦਾ ਕਹੇ ਵੀ ਤੂੰ ਆ ਕਿਸ ਤਰ੍ਹਾਂ ਗਿਆ ਉਰੇ? ਉਹ ਆਏ ਕਰੇ ਛੋਟਾ ਚਿੱਟਾ ਜਿਹਾ ਉਹ ਕਰੇ ਵਾਊ ਵਾਊ ਜੀ, ਮੈਂ ਦੂਸਰਾ ਆਏ ਕਰੇ ਤੂੰ ਮੇਰੇ ਆਣੀ ਝਿੜਕ ਰਹੇ। ਬਹੁਤ ਝੱਟ ਲੱਗੀ ਕੱਲ ਵੀ ਮੈਂ ਤਾਂ ਮਾਂ ਰਾਤ ਨੂੰ ਉਰੇ ਸਿਆਪਾ ਕਿਤੇ ਖਾਣਾ ਜਾਏ ਇਹਨੂੰ ਇਹ। ਪਰ ਸਾਰੇ ਆਪਣੇ ਜਾਲੇ ਦਰਵਾਜ਼ੇ ਮੂਹਰੇ ਬੈਠੇ ਨੇ। ਜੱਸੇ ਨੂੰ ਤਾਂ ਕਿਆ ਕਰੀ? ਹੁਣ ਬਣੀ ਐ ਟੋਰ ਕਹਾ। ਮੈਂ ਤੂੰ ਐ ਕਰਿਆ ਮਾ, ਕੁੱਤੇ ਗਲ ਮਾ ਪਾ ਕੇ ਰੱਸਾ, ਮੈਂ ਤੈਨੂੰ ਦੇ ਦੇਂਗੇ, ਤੂੰ ਘੁਮਾ ਲਿਆਏਗਾ। ਤੇਰੀ ਟੋਰ ਬਣ ਜਾਏਗੀ।
ਮੰਮੀ ਭੌਂਕ ਨਾ, ਤੇਰਾ ਭਾਈ ਆਇਆ ਨਵਾਂ। ਜੱਸੇ ਉਹ ਵੀ ਛੇਤੀ ਦੌੜ ਕੇ ਆਈ।
ਉਹਨੇ ਮੇਰੇ ਮਖੌਲ ਚੱਕਿਆ ਵਾ, ਵੀ ਤੂੰ ਕੁੱਤੇ ਚਿੰਬੜਾ। ਮੈਂ ਕਿਹਾ ਭੌਂਕੋ ਨਾ, ਥਾਰਾ ਛੋਟਾ ਭਾਈ ਆਇਆ, ਮੈਂ ਕਿਹਾ, ਮੈਂ ਕਹਿ ਦਿਆ। ਉਹਨਾਂ ਨੇ ਇਸੀ ਗੱਲ ਲੱਗਾ ਚੱਕ ਲਿਆ, ਉਹ ਕੰਬਣ ਲੱਗੇ, ਮੇਰਾ ਪਤਾ ਨਹੀਂ ਕਿਹੜਾ ਛੋਟਾ ਭਾਈ ਆਇਆ ਹੈ। ਮੈਂ ਕਿਹਾ, ਮੈਂ ਇੱਕ ਨਾਨਕੇ ਤੇ ਆਇਆ, ਮੈਂ ਇੱਕ ਖੇਤਾਂ ਮਾ ਤੇ ਆਇਆ। ਕਹਿ ਰਹੀ ਨਾ, ਕਹਿ ਰਹੀ ਇਹਨੂੰ ਕਹੇ ਕਿ ਮੈਂ ਊਧਮ ਕੇ ਨਾਨਕੇ ਤੇ, ਮੈਂ ਨਾ ਊਧਮ ਕੇ ਨਾਨਕੇ ਤੇ ਨਹੀਂ ਆਇਆ।
ਇਹ ਉਰੀ ਦੇ ਆਇਆ।
ਇਹ ਵੀ ਮੈਂ ਉਰੀ ਤੇ ਆਇਆ ਖੇਤਾਂ ਮਾ ਤੇ ਮੈਂ।
ਮੈਂ ਤਾਂ ਕੁੱਤੇ ਹੀ ਨਹੀਂ ਰਹੇ।
ਹੁਣ ਕਹਿ ਰਹੇ ਹੋਰ ਕੁੱਤਾ ਲਿਆਉਣਾ ਹੈ। ਮੈਂ ਕਿਹਾ ਇੱਕ ਐਂ ਕਰਿਓ, ਫਿਰ ਰੋਟੀਆਂ ਪਕਾਉਣ ਨੂੰ ਮਸ਼ੀਨ ਵੀ ਲਿਆਇਓ।
ਰੋਟੀਆਂ ਤਾਂ ਖਾਂਦਾ ਕਿ ਬਿਸਕੁਟ ਖਾ?
ਰੋਟੀਆਂ ਪਾਵਾਂ ਦਾਦੀ ਨੂੰ ਬਸ ਮੇਰੀ ਚਾਰ ਚਾਰ ਰੋਟੀਆਂ ਬਣਾ ਦੀ। ਦਾਦੀ ਕਾ ਤੈਂ ਕਿੰਨੀਆਂ ਖਾਈਆਂ? ਕਹਾ ਮੈਂ ਚਾਰ ਖਾਏ। ਦਾਦੀ ਕਾ ਝੂਠ ਹੈ।
ਕਾਸ ਕਾ ਥੈਲਾ?
ਰੋਟੀ ਉਹ ਸਭ ਤੋਂ ਜ਼ਿਆਦਾ ਲੱਸੀ ਸਭ
ਕਾਸ ਕਾ ਥੈਲਾ?
ਪੈਡੀਗਰੀ ਕਾ।
ਉਹ ਕੀ ਹੁਆ?
ਕੁੱਤੇ ਖਾਂਦੇ।
ਲੱਸੀ ਪਾ ਦੇ।
ਮੀਟ ਕੀ ਹੁਆ?
ਤੇ ਮੈਂ ਦਲੀਆ ਦਵਾ ਲਿਆ ਉਹਨੇ ਘਰੇ ਕਣਕ ਦਾ।
ਲੱਸੀ ਪਾ ਦੇ ਕਰਾਂ ਮੰਮੀ, ਲੱਸੀ ਰੋਟੀ।
ਬਸ ਹੋਰ ਕੀ। ਰੋਟੀਆਂ ਲੱਸੀ ਬੜੇ
ਸੁੱਕੀ ਵੀ ਬਹੁਤ
ਨਾਲੇ ਤਾਂ ਲੱਸੀ ਵੀ ਤਕੜਾ ਹੋਆ, ਕੀੜੇ ਨਹੀਂ ਪੈਂਦੇ।
ਜੇ ਨਾ ਰੋਟੀਆਂ ਬਾਸੀਆਂ ਹੋਣ, ਪਾਣੀ में ਭਿਓ ਕੇ ਪਾ ਦੇ ਕਰੋ।
ਰੋਟੀਆਂ ਤਾਜ਼ੀਆਂ ਬਣਾ ਕੇ ਪਾ ਰਹੇ ਹਾਂ, ਤਾਜ਼ੀਆਂ ਅੱਜ ਪਾਏ, ਤਾਜ਼ੀਆਂ, ਰੋਜ਼ ਰੋਟੀਆਂ ਤਾਜ਼ੀਆਂ ਹੋਏ। ਐ ਰਾਤ ਨੂੰ ਵੱਧ ਬਣਾਉਣਾ, ਸਵੇਰੇ ਜਦੋਂ ਨਿਕਲਾਂ ਬਾਹਰ ਉਹਨਾਂ ਨੂੰ ਉਹ ਪਾ ਦੇਵਾਂ ਸਵੇਰੇ ਵੀ ਇੱਕ ਇੱਕ ਦੋ ਦੋ, ਫੇਰ ਉਹਨਾਂ ਨੂੰ ਤਾਜ਼ੀਆਂ ਪਾਵਾਂ। ਉਹ ਤਾਂ ਚਲ ਐ ਜੇ ਬਚ ਗਈਆਂ ਤਾਂ ਹਾਂ।
ਕਿੰਨੇ ਟਾਈਮ ਪੱਕ ਰਹੀ ਹੈ।
ਲੈ, ਤਿਆਰ ਨਾ ਹੋਣੇ ਮਾ ਆਵੇ ਸਵੇਰੇ, ਆਪ ਕਹੀ ਜਾਂਦਾ ਤਿਆਰ ਨਹੀਂ ਹੁੰਦੇ। ਮੈਂ ਕਿਹਾ ਤੇਰਾ ਸਿਖਾਇਆ ਵਾ ਤਾਂ ਹੈਗਾ ਉਹਨੂੰ ਰੋਟੀਆਂ ਮਾਰ ਮਾਰ ਕੇ ਦਹੀਂ ਮਾ ਫਲਾਣਾ ਢਿਮਕਾ। ਤੇ ਮੰਮੀ ਵੀ ਖਿਜੀ ਕਾ ਹੁਣ ਮੇਰੇ ਤੇ ਰੋਟੀਆਂ ਪੈਂਦੀਆਂ। ਹੁਣ ਆਪਣੇ ਥਮੇ ਤਾਂ ਦਹੀਆਂ ਲਾ ਲਾ ਕੇ ਪਾਣੀ ਆਪ ਪਾ ਲਿਆ ਕਰੋ, ਮੈਂ ਤੁਹਾਨੂੰ ਪਕਾ ਕੇ ਦੇ ਦੂੰਗਾ।
ਫੇਰ ਇਹ ਫਿਰ ਕਹਿ ਰਹੇ ਲਿਆਂਦਾ, ਮੈਂ ਪਾ ਦਿੰਦੀ।
ਲੈ, ਉਹ ਤਾਂ ਤਿਆਰ ਤੇ ਗੱਡੀ ਬੈਠਣੇ ਨੂੰ।
ਉਹ ਤਾਂ ਲਿਆਂਦਾ। ਫੁੱਲਾਂ ਦਾ ਹਾਰ ਪਾ ਦਿੰਦੀ ਮੈਂ ਵੀ। ਟੋਮੀ ਹੈ, ਓਕੇ।
ਸ਼ੇਰੂ ਰੱਖਿਆ ਮੈਂ ਉਸਕਾ ਨਾਮ।
ਚੱਲ ਬਈ।
ਇਹ ਕੰਮ ਹੋ ਰਿਹਾ ਹੈ। ਤਿੰਨ ਹੋ ਗਏ ਹੁਣ, ਉਹ ਤਿੰਨੇ ਜਣੇ ਐ।
ਪਹਿਲੇ ਤਿੰਨ ਤੇ, ਠੀਕ ਹੈ, ਨਹੀਂ ਜੇ ਉਹ ਨਾ ਜਾਂਦਾ ਤੇ ਚਾਰ ਹੋ ਜਾਂਦੇ।
ਪਰ ਉਹਨੂੰ ਅਕਲ ਸਿਖਾ ਦਿਓ, ਗੂੰਗਾ ਨਾ ਅੰਦਰ ਹਵਾ ਦਿਓ।
ਨਾ।
ਬਾਹਰ ਲੈ ਜਾਓ, ਠੀਕ ਹੈ?
ਪਾਪੇ ਕੇ ਆਪੇ ਖੇਤਾਂ ਮਾ ਲੰਘ।
ਹਾਂ, ਫਿਰ
ਉਹ ਸਿਖਾਇਆ ਵਾ ਕਿਸੇ ਕਾ।
ਉਹ ਇੱਕ ਕੁੱਤਾ ਰਾ ਲੈਬਰਾ, ਲੈ ਕੇ ਆਏ ਤੇ ਸ਼ੇਰ ਵਾਲਾ ਕੁੱਤਾ ਰਾ।
ਹਾਂ।
ਔਰ ਮੀਟ ਖਾਵੇ ਰਾ ਤਾਂ ਛੱਡ ਦੇ ਨਹੀਂ।
वो जिसका एक पहला लेके नहीं थे एड्डा बड़ा, उसका मालक मर गया जब लेकर आए थे हम।
ਉਹ ਮਰ ਲਿਆ ਕੁੱਤਾ, ਕਿਸੇ ਹੋਰ ਨੂੰ ਦੇ ਦਿੱਤਾ ਨਾ। ਫਿਰ ਮੈਂ ਕਹਿੰਦਾ ਇਹਨੂੰ ਮਾਰਤਾ ਵੀ ਉਹ ਵੀ ਡਰ ਲੱਗਾ ਵੀ ਨਿਆਣਾ ਹੈ, ਵੀ ਨਾਲੇ ਖਾਂਦਾ ਨਹੀਂ ਕੁਛ, ਪਾਣੀ ਵੀ ਨਹੀਂ ਪੀਂਦਾ।
ਮੀਟ ਪਾਇਆ, ਮੀਟ ਖਾ ਲਓ।
ਲੋ ਜੀ, ਊਧਮ ਦੀ ਫੋਟੋ ਛੋਟੇ ਹੁੰਦੇ ਦੀ ਲੈ ਕੇ ਆਏ ਸੀਗੇ ਜਤਿੰਦਰ ਉਹਨੇ। ਦੇਖ ਲਓ, ਬਣਵਾਤੀ ਇਹਨਾਂ ਨੇ, ਅੱਜ ਬਣਵਾ ਲਈ। ਅੱਜ ਲੈ ਕੇ ਆਏ ਬਣਵਾ ਕੇ? ਅੱਛਾ, ਦਈ ਵੀ ਹੋਣੀ, ਕੱਲ ਲੈ ਕੇ ਆਏ ਹੋਣੇ, ਅੱਜ ਤਾਂ ਹਜੇ ਆਈ ਨਹੀਂ ਵਿਚਾਰੀ, ਗਈ ਹੋਈ ਆ। ਮੈਂ ਪੁੱਛ ਰਹੀ ਥੀ, ਰਾਜਪੁਰੇ ਬਣਵਾਈ ਹੈ? ਹਾਂ, ਕੇ ਵੀ ਆ ਨਾ, ਰਾਜਪੁਰੇ ਤੇ ਸੱਚ ਫੋਟੋ ਖਿਚਵਾਈ ਵੀ ਹੈ। ਵਿੱਚ ਕਾਸ ਕੇ ਪ੍ਰਿੰਟ ਕੱਢੀ ਹੈ ਕਿ ਕਿਆ ਕਰੀ ਹੈ? ਅੱਛਾ, ਫੋਟੋ ਇਸ ਤਰ੍ਹਾਂ ਹੀ ਥੀ, ਮੈਂ ਵੀ ਭੁੱਲ ਗਈ। ਦੇਖ ਲੈ ਤੇਰੀ ਫੋਟੋ ਛੋਟੇ ਹੁੰਦੇ ਗੀਆਂ। ਲੋ ਜੀ, ਪਹਿਲਾਂ ਐ ਫੋਟੋਆਂ ਲਾਉਂਦੇ ਹੁੰਦੇ ਸੀਗੇ ਪੂਰੇ। ਸਾਡੇ ਦੇਖੋ ਕਾਂਸ, ਇੱਥੇ ਇੱਕ ਕੱਪ ਬੋਰਡ ਹੁੰਦਾ ਸੀਗਾ ਹਨਾ, ਹੁਣ ਉਹ ਹੈ ਨਹੀਂ, ਹੁਣ ਆਪਣਾ ਇਹ ਵਾਲਾ ਕੱਪ ਬੋਰਡ ਹੈ ਹਨਾ। ਇਹਦੇ 'ਚ ਸਾਡੀ ਸਾਰੀ ਫੈਮਿਲੀ ਦੀਆਂ ਫੋਟੋਆਂ ਨੇ। ਇੱਕ ਫੋਟੋ ਆ ਪੱਗ ਦੇ ਪਿੱਛੇ ਲੁਕੀ ਹੋਈ ਹੈ, ਜਤਿੰਦਰ ਦੀ ਪੱਗ ਦੇ ਪਿੱਛੇ। ਦੇਖੋ, ਉਦੋਂ ਛੋਟਾ ਜਿਹਾ ਹੁੰਦਾ ਸੀਗਾ। ਆਹ ਦੇਖ ਲਓ ਸਰਦਾਰ ਜੀ ਮੇਰੇ ਬਿਨਾਂ ਪੱਗ ਤੋਂ ਕਿੱਦਾਂ ਦੇ ਲੱਗਦੇ ਆ। ਹਰ ਰੋਡੇ ਵੀ ਹਰ ਬਿਨਾਂ ਦਾੜ੍ਹੀ ਤੋਂ। ਉਦੋਂ 8-9 ਮਹੀਨਿਆਂ ਦਾ ਸੀਗਾ। ਇੱਧਰ ਊਧਮ ਸਿੰਘ ਪਏ ਆ। ਤੇ ਨਾਨੀ ਲੱਗੀ ਹੈ ਦੋਹਤੇ ਕੀ ਫਰਮਾਇਸ਼ ਪਰ ਬਣਾਉਣ ਚਿੱਟੇ ਛੋਲਿਆਂ ਦੀ ਸਬਜ਼ੀ। ਰਾਤ ਦੱਸਿਆ ਨਹੀਂ ਹੈਗਾ, ਸਵੇਰੇ ਫੋਨ ਕਰਤੇ ਆ। ਨਾਨੀ ਕਹਿੰਦੀ ਸਬਜ਼ੀ ਮੈਂ ਬਣਾਈ ਹੋਈ ਹੈ, ਪਰ ਚਿੱਟੇ ਛੋਲੇ ਦੁਬਾਰੇ ਬਣਾਉਣ ਲੱਗੀ ਹੈ। ਹੋ ਵੀ ਗਿਆ ਤੜਕਾ?
ਹੋ ਗਿਆ, ਉਹ ਤੜਕੇ ਨੂੰ ਸਾਰ ਲੱਗੇਗਾ। 12:30 ਵਜੇ ਰੋਟੀ ਖਵਾ ਦੇ।
ਖਿਲਾ ਕੇ 1 ਵਜੇ ਨੂੰ ਭੇਜ ਦੇਣਾ ਕਿਤੇ, ਜਾਓ ਆਪਣੇ ਘਰਾਂ ਨੂੰ।
ਕੋਈ ਨਹੀਂ, ਵੀ ਇੱਕ ਵਾਰ ਦਿਨ ਭੇਜਣ ਜਾ ਹੀ ਮਰਜ਼ੀ ਨਾ, ਉਹਨਾਂ ਨੂੰ ਰੋਟੀ ਤਿਆਰ ਕੀਤੀ ਦਿੱਤੀ।
ਆਹ ਟੋਕਰੀ ਆ ਦੇਖੋ, ਆਹੀ ਟੋਕਰੀ ਮੇਰੇ ਕੋਲ ਹੈ। ਮਾਰੀ ਚਾਚੀ ਆਈ ਹੈ ਨਾ, ਕਹਿ ਰਹੀ ਅਮਨ, ਹਰਸ਼ ਕੀ ਮੰਮੀ, ਮੈਂ ਗਈ ਵੀ ਤੀ। ਫਿਰ ਜਦ ਮੈਂ ਆ ਗਈ ਹੈ ਨਾ, ਕਹਿ ਰਹੀ ਆਹ ਟੋਕਰੀ ਹਜੂਰ ਸਾਹਿਬ ਤੇ ਆਈ ਹੈ ਨਾ। ਮੈਂ ਕਿਹਾ ਹਾਂ। ਕਹਿ ਰਹੀ ਤਾਂ ਹੀ ਮੈਂ ਸੋਚਦੀ ਰਹੀ ਮੇਰੀ ਭਰਜਾਈ ਵੀ ਇੱਕ ਹਜੂਰ ਸਾਹਿਬ ਗਈ ਸੀ, ਕਹਿ ਰਹੀ ਉਸ ਕੋਲ ਵੀ ਇਹੀ ਟੋਕਰੀ, ਵੀ ਹੋਰ ਕਿਸੇ ਕੋਲ ਨਹੀਂ ਹੈਗੀ, ਜਾ ਕੇ ਮੈਂ ਤੇਰੇ ਕੋਲ ਦੇਖੀ ਹੈ। ਮੈਂ ਕਿਹਾ ਮੇਰੀ ਮੰਮੀ ਲਿਆਈ ਤੀ ਇੱਕ, ਮੈਂ ਕਿਹਾ ਉਹਨਾਂ ਵਾਸਤੇ, ਮੇਰੀ ਮੰਮੀ ਕਹੇ ਮੈਨੂੰ ਵੀ ਜੇ ਤੇਰਾ ਤਾਇਆ ਪੂਰਾ ਵੀ ਮੈਂ ਤੇਰੇ ਵਾਸਤੇ ਫਰੂਟਾਂ ਦੀ ਟੋਕਰੀ ਲੈ ਕੇ ਆਈ ਹਾਂ। ਮੈਂ ਕਿਹਾ ਮੈਂ ਗਈ, ਮੈਂ ਕਿਹਾ ਉਹਨਾਂ ਨੇ ਨਾ ਐ ਰੱਖੀ ਵੀ ਤੀ। ਮੈਂ ਕਿਹਾ ਮੈਂ ਕਹੀ ਜਾਵਾਂ ਕਿੰਨੀ ਸੋਹਣੀ ਟੋਕਰੀ ਹੈ, ਮੈਂ ਕਿਹਾ ਹੈ ਨਹੀਂ। ਮੈਂ ਕਿਹਾ ਮੰਮੀ ਕਹਿੰਦੇ ਫਰੂਟਾਂ ਦੀ ਟੋਕਰੀ, ਮੈਂ ਕਿਹਾ ਪਤਾ ਨਹੀਂ ਕਿਹੋ ਜਿਹੀ ਟੋਕਰੀ ਹੈ। ਜਦ ਮੈਂ ਪਤਾ ਲੱਗਿਆ, ਮੈਂ ਸੇਮ ਟੋਕਰੀ ਮੇਰੀ। ਮੈਂ ਦੇਖ ਕੇ ਕਹੀ, ਹਾਂ ਕਿਆ ਸੋਹਣੀ ਟੋਕਰੀ ਹੈ। ਮੈਂ ਤਾਂ ਬਹੁਤ ਲੈ ਆਈ ਟੋਕਰੀ, ਮੇਰੀ ਮਾਸੀ ਦਾ ਮੁੰਡਾ, ਮੈਂ ਕਿਹਾ ਮੇਰੀ ਮਾਸੀ ਆ, ਸਾਰੇ ਲੈ ਕੇ ਆਏ। ਤੇ ਐ ਇਕੱਠੀ ਹੋਈ ਹੈ। ਪਰ ਲਿਆਣੀ ਮੈਨੂੰ ਪਤਾ ਨਹੀਂ ਹੋਇਆ ਹੈਗਾ।
ਹਾਂ, ਮੈਂ ਇਤਨੀ ਭਾਈ ਨੂੰ ਪਾਵੇ ਇਤਨੀ ਹੈ।
ਹਾਂ।
ਅੱਛਾ। ਨਹੀਂ ਹੈ ਨਾ, ਕੋਈ ਪਤਾ
ਲੱਗਾ।
ਨਾ, ਮੈਂ ਤਾਂ ਉਹਦੇ ਉੱਪਰ ਰੱਖੀ ਵੀ ਹੈ ਡਾਈਨਿੰਗ ਟੇਬਲ ਪਰ। ਜੇ ਫਰੂਟ ਨਹੀਂ ਹੁੰਦੇ, ਚੱਕ ਕੇ ਨਿੰਬੂ ਗੇਰ ਦਵਾਂ ਵਿੱਚ, ਖੀਰੇ ਗੇਰ ਦਵਾਂ ਵਿੱਚ।
ਹਾਂ, ਜਾਂ ਲਿਫਾਫਾ ਰੱਖ ਲੈ।
ਮੈਂ ਤਾਂ ਰੱਖੀ ਹੈ, ਮੈਂ ਤਾਂ ਡਾਈਨਿੰਗ ਟੇਬਲ ਉੱਪਰ ਰੱਖੀ ਹੈ। ਚਾਹੇ ਕਿ ਫੁੱਲ ਪਾ ਕੇ ਰੱਖ ਦੋ। ਗੁਲਦਸਤਾ ਜਿਹਾ ਬਣਾ ਕੇ, ਇਸ ਤਰ੍ਹਾਂ ਫੁੱਲ ਲੱਗੇ ਨੇ ਹੋਏ। ਗੁਜੀਆ ਕੌਣ ਲੈ ਕੇ ਆਇਆ? ਜਿੱਥੇ ਹੱਥ ਮਾਰੋ ਕੋਈ ਨਾ ਕੋਈ ਚੀਜ਼ ਮਿਠਾਈ ਹੈ। ਉਹ ਤਾਂ ਗੁਜੀਆ ਖਾਣਾ। ਹੈਂ?
ਕਹਿੰਦੀ ਆ, ਮੈਂ ਕਹਿੰਦੀ ਮੈਂ ਪਵਾ ਲੈਂਦੀ ਸਬਜ਼ੀ ਜਿਹੜੀ ਬਚ ਜਾਂਦੀ।
ਕੁੱਕਰ ਲੈ ਜਾਏਂਗੇ ਹਮੇਂ?
ਕੁੱਕਰ ਨਹੀਂ ਹੈ, ਮੈਂ ਸਬਜ਼ੀ ਦਾ ਬਣਾਉਣਾ। ਉਹ ਤਾਂ ਮੇਰੇ ਕੁੱਕਰ ਦੇ ਦੇ। ਹਾਂ, ਮੈਂ ਉਹਨੂੰ ਸਬਜ਼ੀ ਬਣਾਉਣੀ ਹੈ।
ਗਲਤੀ ਕਰਤੀ। ਜਿਹੜੇ ਤੈਨੂੰ ਦੁਬਾਰੇ ਕੁੱਕਰ ਦੇਦਾ, ਉਹ ਮੇਰੇ ਬੈੱਡਾਂ 'ਚ ਨਹੀਂ ਬੰਦ ਪਿਆ ਪੇਟੀ ਦੇ। ਉਹ ਚੱਕ ਲਿਆਂਦੀ। ਇੱਕ ਕੁੱਕਰ ਦੇ ਜੇ ਕਰੇ, ਇੱਕ ਕੁੱਕਰ ਲੈ ਜੇ।
ਇੱਕ ਦੇ ਦੇ ਕਰੇ, ਇੱਕ ਲੈ ਲੈ, ਸਭ ਦਾ ਕੁੱਕਰ ਹੈ। ਉਹ ਤੇਰੀ ਕੁੱਕਰ ਹੈ।
ਮੈਂ ਬੜੇ ਸਬਜ਼ੀਆਂ ਬਣਾਉਣੀਆਂ ਵਾ।
ਸ਼ਿਮਲਾ ਮਿਰਚਾਂ ਬਣਾਈ।
ਸ਼ਿਮਲਾ ਮਿਰਚਾਂ ਭੋਲੀਆਂ ਪਈਆਂ ਤਾਂ ਦਿਖਦੀਆਂ ਨਹੀਂ ਹੈ ਵਿੱਚ।
ਉਹ ਇੱਧਰ ਦੀ ਮੈਂ ਤਾਂ ਵੱਡੀ ਹੋਈ ਰਾਤ ਤੇ ਛੋਟੀਆਂ। ਉਹ ਕੀ ਪਤਾ ਕਰੀ।
ਉਹਨਾਂ ਨੇ ਤਾਂ ਇਹ ਚਮਚਾ ਹੋ ਗਏ।
ਮੋਟੀਆਂ ਵੱਡੀਆਂ।
ਮੈਂ ਖਾਣਾ ਇਸ ਤਰ੍ਹਾਂ ਵੱਡੀ, ਮੈਂ ਤਾਂ ਪਹਿਲਾਂ ਪਹਿਲਾਂ ਦੇਖੀ ਸ਼ਿਮਲਾ ਮਿਰਚਾਂ, ਉਹ ਐ ਅੱਖਾਂ ਜਿਹੀਆਂ ਅਲੱਗ ਅਲੱਗ ਦਿਖਦੀਆਂ। ਫਿਰ ਹੁਣ ਆਪ ਵੀ ਇਸ ਤਰ੍ਹਾਂ ਹੀ ਬਣਾਉਣੀ ਆਦਤ ਪੈ ਗਈ। ਉਧਮ ਦੇ, ਉਧਮ ਅੰਦਰ ਹੈ। ਦੇਖੀ ਹੁਣ ਉਧਮ ਕੋਲ ਲੈ ਕੇ ਜਾਊਗਾ ਮੰਮੀ। ਉਧਮ ਕੋਲ ਲੈ ਕੇ ਜਾਊਗਾ। ਪਕੌੜੇ ਖਾਣੇ ਹੈਂ?
ਚੱਲ ਚੱਲੀਏ।
ਨਾ, ਪਕੌੜੇ ਖਾਣੇ।
ਖਾ ਲਿਓ।
ਲੋ ਜੀ, ਇੱਧਰ ਨਾਨੀ ਨੇ ਚਿੱਟੇ ਛੋਲੇ ਦੀ ਸਬਜ਼ੀ ਬਣਾਤੀ ਤੇ ਇੱਧਰ ਬਣ ਰਹੇ ਆ ਮਲਾਈ ਵਾਲੇ ਲੱਡੂ। ਕਹਿੰਦੀ ਮੇਰੇ ਦੋਹਤਾ ਆ ਗਿਆ, ਮਲਾਈ ਵਾਲੇ ਲੱਡੂ ਬਣਾ ਕੇ ਗਲੇ ਦੇ ਦੇਵਾਂ। ਪ੍ਰਸਾਦ ਆਪਣਾ ਬਣ ਗਿਆ, ਮਲਾਈ ਵਾਲੇ ਲੱਡੂ ਬਣ ਰਹੇ ਆ। ਉਹ ਕੜਾਹੀ ਵਾਲਾ ਆਟਾ ਪਤਾ ਚੱਲ ਪਨੀਰ ਵਾਲਾ ਹੈ। ਮੰਮੀ ਕਹਿੰਦੇ ਪ੍ਰਸਾਦ ਦਿਖਾਏ ਨਹੀਂ। ਲਓ ਜੀ, ਪ੍ਰਸਾਦ ਦੇਖ ਲਓ ਬਣਿਆ ਹੋਇਆ। ਮੰਮੀ ਕੇ ਹੱਥ 'ਚ ਨਿਕਲੇ, ਕਹਿੰਦੇ ਪ੍ਰਸਾਦ ਤਾਂ ਦਿਖਾਏ ਨਹੀਂ। ਅਸੀਂ ਬਣਾ ਕੇ ਕੋਲੇ ਭਾਂਡੇ 'ਚ ਕੱਢ ਲਿਆ। ਤੇ ਆਹ ਕੜਾਹੀ 'ਚ ਬਣਾਇਆ ਸੀਗਾ ਆਪਾਂ ਨੇ ਪ੍ਰਸਾਦ, ਹੁਣ ਇਸ 'ਚ ਆਪਾਂ ਆਟਾ ਛਾਣ ਕੇ ਉਹ ਕਰਾਂਗੇ, ਭੁੰਨਾਂਗੇ।
ਥੋੜੇ ਹੀ ਬਣਾਉਣੇ ਆ, ਮੈਂ ਤਾਂ ਥੋੜਾ ਚਲਾ ਹੋ ਜਿਹਾ ਨਿਕਲਾ।
ਥੋੜੇ ਆਟਾ ਆਟਾ ਥੋੜਾ ਪਾਉਣਾ।
ਪੂਰੀ ਜਾਣਾ, ਹਾਂ, ਥੋੜਾ। ਹਾਂ, ਦੋ ਸੀਟੀਆਂ
ਹੋ ਜਾਂਦੇ ਇਹਨੂੰ, ਵੱਜ ਜਾਂਦੇ ਸੀਟੀਆਂ।
ਦੇਖੀ ਲੈ, ਦੋਏ ਜਣੇ ਅੰਦਰ ਪਕੌੜੇ ਖਾਈ ਜਾ ਰਹੇ। ਉਦਮ, ਹੁਣ ਤਾਂ ਪਾਪਾ ਤੇਰਾ ਐਂ ਕਹਿਣ ਆਇਆ ਤਾ ਵੀ ਚੱਲ ਉਦਮ ਚੱਲੀਏ। ਹੈਂ, ਦੇਖ ਲੈ। ਹੁਣ ਰਿਵਾਜ ਦੱਸ ਰਹੇ ਨੇ, ਹੁਣ ਢਿੱਡੇ ਪਈਆਂ ਰੋਟੀਆਂ ਸਭੇ ਗੱਲਾਂ ਖੋਟੇ, ਕਹਿੰਦੇ ਰੋਟੀ ਖਾਣ ਆਇਆ ਤਾ। ਕਹਿ ਕੇ ਨਾਨੀ ਨੂੰ, ਕਹਿ ਕੇ ਨਾਨੀ ਨੂੰ ਵੀ ਮੇਰੇ ਵਾਸਤੇ ਉਹ ਬਣਾ ਕੇ ਰੱਖੀਂ ਚਿੱਟੇ ਛੋਲੇ। ਚੱਲ ਠੀਕ ਹੈ, ਚੰਗਾ ਮੰਮੀ, ਸਤਿ ਸ੍ਰੀ ਅਕਾਲ। ਦੇਖ ਲੈ ਹੁਣ ਕਹਿੰਦੇ ਥਾਰੇ ਮਿਲਣੇ ਦਾ ਰਿਵਾਜ ਨਹੀਂ ਹੈਗਾ, ਕਹਿੰਦੇ ਪੁੱਛੀਂ ਜਾ ਕੇ ਉਹਨੂੰ, ਕਹਿੰਦੇ ਥਾਰੇ ਮਿਲਣੇ, ਸਤਿ ਸ੍ਰੀ ਅਕਾਲ ਕਰਨੇ ਦਾ ਰਿਵਾਜ ਨਹੀਂ, ਪੁੱਛੀਂ ਜਾ ਕੇ। थारे सत श्री अकाल करने का रिवाज नहीं, मिलने का रिवाज नहीं है? ਨਾਨੀ ਕੋਲ ਰੋਟੀ ਖਾ ਲਈ, ਚਿੱਟੇ ਛੋਲੇ ਬਣਾ ਲਏ, ਹੁਣ ਮਿਲਣੇ ਦਾ ਰਿਵਾਜ ਨਹੀਂ ਹੈ ਨਾ। ਮੰਮੀ, ਅੱਜ ਤੋਂ ਬਾਅਦ ਚਿੱਟੇ ਛੋਲੇ ਦੀ ਸਬਜ਼ੀ ਨਹੀਂ ਖਿਲਾਣੀ ਹੈਗੀ ਇਹਨੂੰ। ਫਿਰ ਮਿਲਣੇ ਦਾ ਰਿਵਾਜ ਨਹੀਂ। ਫਿਰ ਫਟਾਫਟ ਮਿਲ ਲੈ, ਨਹੀਂ ਕੈਂਸਲ ਹੋ ਜਾਣੀ ਸਬਜ਼ੀ ਬਣਾਣੀ ਅੱਗੇ ਤੇ। ਚੱਲ ਠੀਕ ਹੈ, ਚੰਗਾ ਮੰਮੀ, ਬਾਏ।
ਚੱਲ ਚੰਗਾ ਨਾਨੀ। ਹੈਂ? ਚੱਲ।
ਕਹਿ ਤੈਨੂੰ ਰੋਜ਼ ਚਿੱਟੇ ਛੋਲੇ ਦੀ ਸਬਜ਼ੀ ਬਣਾ ਕੇ ਖਵਾ ਦਿਆ ਕਰਾਂਗੀ। ਚਲੋ ਜੀ, ਲਓ ਜੀ, ਆਪਾਂ ਪਹੁੰਚ ਗਏ ਬਹਾਦਰਗੜ੍ਹ। ਉਹ ਖੜਿਆ ਮਾਮੂ ਤੇਰੇ ਸਾਹਮਣੇ। ਮਾਮੀ ਉਹ ਰਹਿ ਗਈ ਬਸ ਇੱਕ ਮਿਲਣੇ ਤੇ ਹੈ ਉਦੋਂ। ਉਹ ਤਾਂ ਕਹਿ ਰਹੀ ਤੀ ਵੀ ਜਾਵੇ ਨਾ ਉਦੋਂ।
ਸਤਿ ਸ੍ਰੀ ਅਕਾਲ ਮਾਮੂ। ਸਤਿ ਸ੍ਰੀ ਅਕਾਲ ਮਾਮੂ।
ਹਾਂ ਵੀ ਅੜੀ, ਕੀ ਹਾਲ ਆ? ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ?
ਹੈਂ?
ਜਾਏ।
ਹਾਂ, ਜਾਏ।
ਬੜੀ ਛੇਤੀ ਜਾਏ।
ਹੋਰ ਠੀਕ ਠਾਕ ਆ?
ਹਾਂ, ਇੱਕੇ ਲੈ ਆਏ ਬਸ ਜੋ।
ਚੱਕ ਪਾਪਾ, ਦੇਖ ਰੋਟੀ ਖਿਲਾ ਰਿਹਾ ਤੇਰਾ ਮੁੰਡਾ ਕਿਸ ਤਰ੍ਹਾਂ। ਇਹਨੂੰ ਢਾਹ ਲੈਣਾ ਕੁੱਤਿਆਂ ਨੇ। ਉਧਮ ਉਰੀ ਰੁਕ ਜਾ, ਉਧਮ ਉਰੀ ਰੁਕ ਜਾ, ਉਰੀ ਰੁਕ ਜਾ। ਢਾਣ ਦੇ, ਚੱਲ ਢਾਣ ਦੇ।
ਸ਼ੇਰੂ।
ਢਾਊਂਗੇ ਤੈਨੂੰ, ਦੇਖੀਂ।
ਉਰੇ ਡੰਡਾ ਪਿਆ ਤਾਂ ਉਹ ਵੀ ਪਤਾ ਨਹੀਂ ਕਿੱਥੇ ਚਲੇ ਗਿਆ।
ਉਹ ਕੁਛ ਨਹੀਂ ਕਰਦੇ, ਆ ਦੇ ਆਪਣਾ। ਓਕੇ, ਇਹ ਟਿੱਕੇ ਖੜੇ।
ਇਹ ਦੇਖੋ, ਉਹ ਦੇਖੋ, ਉਹ ਦੇਖ।
ਪੂਰੀ ਖੜਿਆ, ਕਿਤੇ ਨਹੀਂ ਮਰਨੇ ਵਾਲਾ ਹੋ ਰਿਹਾ।
ਆਹੋ, ਆ ਦੇਖ। ਲੈ, ਲੈ, ਲੈ। ਲਓ ਜੀ, ਆ ਆਇਆ ਆਪਣੇ ਨਵਾਂ ਸ਼ੇਰੂ ਹਨਾ ਸਰਦਾਰ ਜੀ ਨਾਲ। ਇਹਨਾਂ ਨੂੰ ਰੋਟੀ ਪਾਈ ਜਾ ਰਹੀ ਆ, ਦੇਖੋ ਤੁਹਾਨੂੰ ਦਿਖਾਨੀ ਆ ਬਾਅਦ ਦੇ ਵਿੱਚ। ਆ ਇਧਰ ਰੱਖਿਆ ਹੋਇਆ ਆਪਣਾ ਪਾਣੀ ਦਾ ਕੋਲਾ। ਪਿੱਛੇ ਹੋ ਜਾਓ। ਚੱਲ ਸ਼ੇਰੂ, ਇੱਧਰ ਹੋ।
ਉਹ ਉਰੇ, ਪਹਿਲਾਂ ਉਰੇ ਰੱਖ।
ਲਓ ਜੀ, ਦਹੀਂ ਲਾਈ ਹੋਈ।
ਓਏ ਸ਼ੇਰੂ, ਪਿੱਛੇ।
ਚੱਲ ਪਿੱਛੇ, ਚੱਲ ਪਿੱਛੇ। ਦਹੀਂ ਦੇ ਵਿੱਚ ਲੱਸੀ। ਬਸ। ਉਹਨਾਂ ਨੂੰ ਪਰਾਂ ਕਰੋ, ਉਹਨਾਂ ਨੂੰ ਪਰਾਂ ਕਰੋ, ਟੌਮੀ ਟੌਮੀ ਨੂੰ।
ਇੱਧਰ ਆ ਇੱਕ।
ਸ਼ੇਰੂ।
ਓਏ। ਆਪਣਾ ਨਹੀਂ ਰੱਖਿਆ।
ਟੌਮੀ ਦਾ ਕੋਲਾ ਨਹੀਂ।
ਪਹਿਲਾਂ ਕੁੱਤੇ ਨੂੰ ਪਿੱਛੇ ਕਰੇ ਕਰੋ।
ਹਟਿਆ ਹੀ ਨਹੀਂ ਉਹ, ਪੁੱਛੋ ਤੁਹਾਨੂੰ ਉੱਪਰ ਚੜ੍ਹਨ ਨੂੰ ਤਿਆਰ ਹੋਰ ਤਾਂ ਰੋਟੀ ਕੇ ਤਾਂ ਹੀ ਤੁਹਾਨੂੰ ਬੁਲਾ ਰਹੇ ਤੇ ਵੀ ਆ ਜਾਓ। ਲੋ ਰੱਖੋ ਹੁਣ ਉਹਨਾਂ ਨੂੰ, ਪਿੱਛੇ ਨੂੰ ਕਰਕੇ ਰੱਖੋ।
ਪਾਪਾ, ਜੈਰੀ।
ਉੱਥੇ ਰੱਖ।
ਜੈਰੀ।
ਰੱਖ ਦੇ ਤੇਰੇ ਪਿੱਛੇ ਖੜੇ।
ਲੈ ਜੈਰੀ ਮੈਂ।
ਉਹ ਟੌਮੀ ਲੱਗ ਗਿਆ।
ਓਏ।
ਓਏ ਟੌਮੀ।
ਤਾਂ ਹੀ ਤਾਂ ਕਿਹਾ ਤਾਂ ਤੁਹਾਨੂੰ। ਲੈ, ਆ ਤਾਂ ਛੱਡ ਕੇ ਉੱਧਰ ਆ ਗਿਆ ਆਪਣੀ।
ਉਹ ਖਾ ਲੈ।
ਖਾ ਆਪਣੀ ਆਹ।
ਸਵਾਦ ਨਹੀਂ ਬਣੀ। ਆ ਟੌਮੀ।
ਦੇਖੀ, ਦੇਖੀ, ਦੇਖੀ। ਕਿਆ ਹਾਲ ਕਰ ਰਿਹਾ ਫਿੱਡਾ ਜਾ।
ਪਾਣੀ ਪਾ ਦੀ ਤਿੰਨਾਂ ਕੁ ਭਾਂਡੇ ਨੂੰ।
ਹੁਣ ਸਾਬਣ ਨਾਲ ਹੱਥ ਧੋ ਲਈ ਨਾ ਰੋਟੀ ਖਿਲਾ ਕੇ।
ਕੱਪੜੇ ਦੋਨਾਂ ਨੇ।
ਆ ਝਾੜੂ ਪਿੱਛੇ ਕਰ ਦੋ, ਝਾੜੂ ਉਹ ਹੋਰ ਰੱਖਦਾ ਹੈ ਪੌੜੀਆਂ ਮੈਂ। ਮੈਨੂੰ ਦੇ ਦੇ ਇੱਧਰ। ਬਸ ਠੀਕ ਹੈ।
ਇਹ ਲੱਸੀ ਨਹੀਂ ਖਾਂਦਾ ਹੈਗਾ।
ਖਾਂਦਾ ਨਹੀਂ ਕਿ ਪੀਂਦਾ ਨਹੀਂ?
ਚੰਡੀਗੜ੍ਹ ਦਾ ਕੁੱਤਾ।
ਇਸਕੀ ਉਹ ਵੀ ਬਈ।
ਚੰਡੀਗੜ੍ਹ ਆ ਤਾਂ ਨਹੀਂ ਲੱਸੀ ਪੀਂਦਾ।
ਕੀੜੇ ਪਏ ਹੋਏ ਆ।
ਹੁਣ ਨਹੀਂ ਜਾਂਦਾ ਇਹ। ਰੋਟੀ ਰੋਟੀ ਨੂੰ ਵਧੀਆ ਲੱਗਦੀ ਹੈ।
ਦੇਖੀ। ਇਹ ਲੱਸੀ ਵੀ ਪੀ ਜਾਏਗਾ।
ਜਿਹੜੀ ਨਾ, ਪਿੱਛੇ, ਪਿੱਛੇ। ਕੰਮ ਕਰਨੇ ਲੱਗਦਾ ਹੈ।
ਕਿ ਲੱਸੀ ਆਰਾਮ ਤੇ ਪੀ ਗਿਆ। ਲੋ ਜੀ, ਆਪਾਂ ਘਰੇ ਆ ਕੇ ਕੁੱਤਿਆਂ ਨੂੰ ਰੋਟੀ ਵੀ ਖਿਲਾਤੀ ਹੈ ਨਾ। ਜੈਰੀ, ਟੌਮੀ, ਸ਼ੇਰੂ। ਹੁਣ ਉਦੋਂ ਪਾਣੀ ਦੇਣੇ ਦੇ ਆ ਭਰੂਗਾ ਭਾਂਡੇ। ਦੇਖੀ ਐ ਡੋਲਦਾ ਹੈ। ਕੁਛ ਨਹੀਂ ਹੁੰਦਾ ਲੱਸੀ ਵਾਲੇ ਪਾਣੀ ਨੂੰ।
ਹੁਣ ਪਾਣੀ ਭਰੂਗਾ ਨਾ।
ਮੰਮਾ, ਟੋਮੀ ਦਾ ਕੋਲਾ।
ਜੋ ਕੋਲਾ ਚੰਡੀਗੜ੍ਹੀ ਕੁੱਤੇ ਕਾ ਏ। ਹਾਂ, ਚੰਡੀਗੜ੍ਹ ਤੇ ਆਇਆ ਮੈਂ। ਉਹ ਚੰਡੀਗੜ੍ਹ ਤੇ ਲੰਘ ਗਿਆ ਸੌਣ ਆਰਾਮ ਤੇ ਖਾ ਕੇ ਰੋਟੀ। ਚੱਲ ਹੁਣ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਲੈ। ਕਿੰਨੀ ਤੂੜੀ ਤੂੜੀ ਹੋਈ ਪਈ ਆ ਦੇਖੋ ਘਰ ਦੇ ਵਿੱਚ। ਜਦੋਂ ਅਸੀਂ ਸਾਡੀ ਗੱਡੀ ਅੰਦਰ ਵੜੀ ਨਾ, ਇਹਨੇ ਜਦੇ ਭੌਂਕਿਆ ਵੀ ਕੋਈ ਆ ਗਿਆ ਘਰੇ, ਫਿਰ ਸਾਨੂੰ ਦੇਖ ਕੇ ਫਿਰ ਹਟ ਗਿਆ। ਹਾਂ, ਇਹਨੂੰ ਇਹ ਪਛਾਣ ਨਹੀਂ ਨਾ ਹੈਗੀ, ਇਹਨੂੰ ਐ ਵੀ ਕੋਈ ਘਰਾਂ ਵੜ ਗਿਆ।
ਚੱਲ ਬੈਠ, ਕੁੜੀ ਨਾਲ ਬੈਠ।